ਮਾਲਵਿੰਦਰ ਸਿੰਘ ਕੰਗ ਨੇ ANB news ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਦਿੱਲੀ ਦੇ ਵਿੱਚ ਭਾਜਪਾ ਆਗੂ ਬੁਖਲਾਏ ਹੋਏ ਨੇ ਤੇ ਪੰਜਾਬੀਆਂ ਖਿਲਾਫ ਆਪਣੇ ਬਿਆਨ ਦੇ ਰਹੇ ਨੇ। ਮਾਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਸਮੁੱਚੇ ਪੰਜਾਬੀਆਂ ਤੋਂ ਭਾਜਪਾ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਦਿੱਲੀ ਦੇ ਭਾਜਪਾ ਆਗੂ ਨੇ ਪੰਜਾਬੀਆਂ ਬਾਰੇ ਇੱਕ ਵੱਡਾ ਬਿਆਨ ਦਿੱਤਾ, ਜਿਸ ਨਾਲ ਇਹ ਸਵਾਲ ਪੈਦਾ ਹੋ ਗਏ ਨੇ ਕਿ ਕੀ ਬੀਜੇਪੀ ਵਾਲਿਆਂ ਨੂੰ ਪੰਜਾਬੀ ਹੁਣ ਰਾਸ ਨਹੀਂ ਆ ਰਹੇ। ਦੂਜੇ ਪਾਸੇ ਬੀਜੇਪੀ ਦੇ ਪੰਜਾਬ ਦੇ ਕੁਝ ਵੱਡੇ ਆਗੂ ਉੱਥੋਂ ਐਮਪੀ ਵੀ ਰਹੇ ਨੇ, ਖਾਸ ਕਰਕੇ ਹੰਸਰਾਜ ਹੰਸ, ਤੁਹਾਨੂੰ ਪਤਾ ਹੀ ਹੋਏਗਾ। ਸੋ ਗੱਲ ਕਰਦੇ ਹਾਂ ਮਾਲਵਿੰਦਰ ਸਿੰਘ ਕੰਗ ਨਾਲ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਤੇ ਐਮਪੀ ਵੀ ਨੇ। ਕੰਗ ਸਾਹਿਬ, ਕੀ ਲੱਗਦਾ ਬੀਜੇਪੀ ਕਿਉਂ ਬੁਖਲਾਹਟ ਵਿੱਚ ਆ ਗਈ ਹੈ?
ਦੇਖੋ, ਬੁਖਲਾਹਟ ਦਾ ਕਾਰਨ ਤੇ ਇਲੈਕਸ਼ਨ 'ਚ ਤੇ ਪਤਾ ਹੀ ਲੱਗ ਜਾਂਦਾ ਵੀ ਇਲੈਕਸ਼ਨ 'ਚ ਹਾਰ ਦਿਖ ਰਹੀ ਹੈ, ਲੋਕਾਂ ਦਾ ਕੋਈ ਰਿਸਪੌਂਸ ਨਹੀਂ ਹੈ। ਜੇ ਲੋਕਾਂ ਦਾ ਰਿਸਪੌਂਸ ਨਹੀਂ ਆਇਆ, ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਗਾਲਾਂ ਕੱਢਦੇ ਸੀ, ਫਿਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਹੁਣ ਉਹਨਾਂ ਨੇ ਸਾਰੀ ਕਮਿਊਨਿਟੀ ਨੂੰ ਹੀ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਪੰਜਾਬੀ, ਚਾਹੇ ਉਹ ਦਿੱਲੀ 'ਚ ਬੈਠਾ ਚਾਹੇ ਪੰਜਾਬ 'ਚ ਬੈਠਾ। ਸੋ ਇਹ ਇਹਨਾਂ ਨੂੰ ਆਪਣਾ ਹਾਰ ਦਿਖ ਰਹੀ ਹੈ, ਇਸ ਕਰਕੇ ਪੂਰੀ ਕਮਿਊਨਿਟੀ ਨੂੰ ਜਿਹੜੀਆਂ ਗਾਲਾਂ ਕੱਢ ਰਹੇ ਆ।
ਕੋਈ ਪੰਜਾਬੀਆਂ ਖਿਲਾਫ ਜਾਂ ਸਿੱਖਾਂ ਖਿਲਾਫ ਏਜੰਡਾ ਸੈੱਟ ਕਰਨ ਦਾ ਕੋਈ ਹੈਗਾ ਮਾਮਲਾ ਇਹ?
ਇਸ ਏਜੰਡਾ ਤੇ ਸੈੱਟ ਕਰਨ ਦੀ ਲੋੜ ਹੀ ਨਹੀਂ, ਉਹ ਏਜੰਡਾ ਹੀ ਉਹਨਾਂ ਦਾ ਇਹ ਆ। ਦੇਖੋ, ਉਹਨਾਂ ਦੀ ਜਿਹੜੀ ਸੋਚ ਹੈ ਉਹ ਆਪਾਂ ਕਿਸਾਨੀ ਅੰਦੋਲਨ 'ਚ ਦੇਖੀ ਹੈ, ਕਿਸ ਤਰ੍ਹਾਂ ਬੀਜੇਪੀ ਦੇ ਲੀਡਰਾਂ ਨੇ, ਵੱਡੇ ਤੋਂ ਵੱਡੇ ਲੀਡਰਾਂ ਨੇ ਵੱਧ ਚੜ੍ਹ ਕੇ ਕਿਸਾਨਾਂ ਨੂੰ ਗਾਲਾਂ ਕੱਢੀਆਂ, ਕਿਉਂਕਿ ਪੰਜਾਬ ਦੇ ਸੀ, ਪੰਜਾਬੀ ਸੀ। ਸੋ ਇਹ ਇਹਨਾਂ ਦੀ ਜੋ ਅੰਦਰਲੀ ਨਫ਼ਰਤ ਹੈ, ਮਾਨਸਿਕਤਾ ਹੈ, ਸੋਚ ਹੈ, ਉਹਦਾ ਪ੍ਰਗਟਾਵਾ ਪ੍ਰਵੇਸ਼ ਵਰਮਾ ਨੇ ਕੀਤਾ।
ਤੁਸੀਂ ਦੇਖਿਆ ਹੋਣਾ ਦਿੱਲੀ ਤੁਸੀਂ ਅਕਸਰ ਜਾਂਦੇ ਹੋ, ਕੁਝ ਬੀਜੇਪੀ ਦੇ ਲੀਡਰ ਵੀ ਗਏ ਹੋਣੇ ਪ੍ਰਚਾਰ ਕਰਨ, ਹਮਾਇਤ ਕਰਨ। ਅਕਸਰ ਹੁੰਦਾ ਹੈ ਕਿ ਸਿਆਸੀ ਪਾਰਟੀਆਂ ਇੱਕ ਦੂਜੇ ਦੀਆਂ ਸਟੇਟਾਂ 'ਚ ਜਾ ਕੇ ਹਮਾਇਤ ਕਰਦੀਆਂ ਨੇ, ਇਹ ਕੋਈ ਮਾੜਾ ਪੱਖ ਥੋੜ੍ਹੀ ਆ। ਠੀਕ ਹੈ, ਜਦੋਂ ਚੋਣ ਜਾਬਤੇ ਅਧੀਨ ਕੋਈ ਗੱਲ ਆਉਂਦੀ ਆ ਉਦੋਂ ਬੰਦਿਆਂ ਨੂੰ ਬਾਹਰ ਆਪਣੇ ਆਪ ਨਿਕਲਣਾ ਪੈਂਦਾ।
ਬਿਲਕੁਲ ਬਿਲਕੁਲ। ਦੇਖੋ, ਹਰੇਕ ਪਾਰਟੀ ਦੇ ਵਰਕਰ ਦਾ ਫਰਜ਼ ਹੈ ਆਪਣੀ ਪਾਰਟੀ ਦੀ ਕੰਪੇਨ ਕਰਨਾ ਔਰ ਡੈਮੋਕ੍ਰੈਟਿਕ ਰਾਈਟ ਹੈ ਉਹਦਾ। ਸੋ ਇਹ ਤੇ ਸਭ ਬਹਾਨੇਬਾਜ਼ੀਆਂ ਜੀ, ਇਲੈਕਸ਼ਨ ਵਾਇਲੇਸ਼ਨ ਹੋ ਰਹੀ ਜੀ ਫਲਾਨਾ, ਫਿਰ ਇਲੈਕਸ਼ਨ ਕਮਿਸ਼ਨ ਕਿੱਥੇ ਹੈ ਜੇ ਵਾਇਲੇਸ਼ਨ ਹੋ ਰਹੀ? ਇਹ ਸਾਰਾ ਗਰਾਊਂਡ ਤਿਆਰ ਕਰ ਰਹੇ ਆ ਵੀ ਅਸੀਂ ਕੱਲ੍ਹ ਨੂੰ ਕਹਾਂਗੇ ਜੀ ਮਸ਼ੀਨਰੀ ਯੂਜ਼ ਹੋਈ, ਇਸ ਕਰਕੇ ਹਾਰ ਗਏ ਜੀ, ਪੰਜਾਬੀਆਂ ਨੇ ਸਾਨੂੰ ਹਰਾ ਦਿੱਤਾ। ਪੰਜਾਬੀਆਂ ਨੂੰ ਜੇ ਤੁਸੀਂ ਗਾਲਾਂ ਕੱਢੋਗੇ ਤਾਂ ਹਰਾਉਣਗੇ ਹੀ। ਮੈਨੂੰ ਤਾਂ ਲੱਗਦਾ ਇਹਨਾਂ ਦੇ ਜਿਹੜੇ ਕੈਂਡੀਡੇਟ ਹੈ ਪੰਜਾਬੀ ਕਈ, ਉਹ ਵੀ ਆਪਣਾ ਸਟੈਂਡ ਸਪਸ਼ਟ ਕਰਨ, ਨਹੀਂ ਤਾਂ ਲੋਕ ਸਪਸ਼ਟ ਕਰ ਦੇਣਗੇ।
ਤੇ ਕੋਈ ਸ਼ਿਕਾਇਤ ਵੀ ਕਰੋਗੇ ਇਲੈਕਸ਼ਨ ਕਮਿਸ਼ਨ ਕੋਲ, ਕਿਉਂਕਿ ਇੱਕ ਤਰ੍ਹਾਂ ਨਾਲ ਵਿਵਾਦਿਤ ਬਿਆਨ ਆਇਆ ਕਿਸੇ ਕਮਿਊਨਿਟੀ ਨੂੰ ਬਦਨਾਮ ਕਰਨਾ?
ਹਾਂ, ਡੈਫੀਨਿਟਲੀ ਜੋ ਲੀਗਲ ਪ੍ਰੋਵੀਜ਼ਨ ਹੈਗੇ ਆ ਉਹ ਸਾਰੇ ਲੀਗਲ ਪ੍ਰੋਵੀਜ਼ਨ ਅਡਾਪਟ ਅਸੀਂ ਕਰਾਂਗੇ।
ਤੇ ਮਾਫੀ ਮੰਗਣ ਦੀ ਵੀ ਗੱਲ ਆ ਰਹੀ ਹੈ, ਜੇਕਰ ਮਾਫੀ ਪਾਰਟੀ ਮੰਗਦੀ ਆ ਜਾਂ ਵਰਮਾ ਜੀ ਮੰਗਦੇ ਨੇ, ਫਿਰ ਤੁਹਾਡੀ ਸੰਤੁਸ਼ਟੀ ਹੋਏਗੀ?
ਮੇਰੀ ਸੰਤੁਸ਼ਟੀ ਹੋਣ ਨਾਲ ਕੀ ਹੈ? ਮੈਨੂੰ ਇਕੱਲੇ ਨੂੰ ਗਾਲਾਂ ਥੋੜ੍ਹੀ ਕੱਢੀਆਂ। ਜਿਹੜਾ ਬੰਦਾ ਦੇਸ਼ 'ਚ ਦੁਨੀਆ 'ਚ ਕਿਤੇ ਵੀ ਪ੍ਰਾਊਡਲੀ ਕਹਿੰਦਾ ਮੈਂ ਪੰਜਾਬੀ ਹਾਂ, ਉਹਨਾਂ ਸਾਰਿਆਂ ਨੂੰ ਗਾਲਾਂ ਕੱਢੀਆਂ ਉਹਨਾਂ ਨੇ।
ਤੇ ਮਾਫੀ ਮੰਗਣੀ ਵੀ ਚਾਹੀਦੀ ਹੈ ਪ੍ਰਧਾਨ ਮੰਤਰੀ ਜੀ ਨੂੰ, ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ। ਇਹ ਤੇ ਜਵਾਬ ਦੇਣਾ ਚਾਹੀਦਾ ਕਿ ਉਹ ਸਹਿਮਤ ਹੈ ਪ੍ਰਵੇਸ਼ ਵਰਮਾ ਨਾਲ ਜਾਂ ਨਹੀਂ ਹੈ।
ਮੇਨ ਮੁੱਦੇ ਕਿਹੜੇ ਉੱਭਰ ਕੇ ਆ ਰਹੇ ਨੇ? ਕਿਉਂਕਿ ਕੇਜਰੀਵਾਲ ਜੀ ਬੋਲ ਰਹੇ ਸੀ ਕਿ ਬੇਰੁਜ਼ਗਾਰੀ ਦਾ ਵੱਡਾ ਮੁੱਦਾ ਹੈ। ਤੁਹਾਨੂੰ ਕੀ ਲੱਗਦਾ ਕਿ ਉੱਥੇ ਮੇਨ ਮੁੱਦੇ ਇਹਨਾਂ ਦਿਨਾਂ 'ਚ ਕਿਹੜੇ ਨੇ?
ਉੱਥੇ ਮੇਨ ਤੌਰ ਗੱਲ ਜਿਹੜੀ ਆ, ਲੋਕਾਂ ਨੂੰ ਇਹ ਲੱਗਦਾ ਵੀ ਦਿੱਲੀ ਨੂੰ ਹੋਰ ਹੱਕ ਮਿਲਣੇ ਚਾਹੀਦੇ, ਦਿੱਲੀ ਦੀ ਚੁਣੀ ਸਰਕਾਰ ਨੂੰ ਵੱਧ ਤੋਂ ਵੱਧ ਹੱਕ ਜਿਹੜੇ ਆ, ਕਿਉਂਕਿ ਲਗਾਤਾਰ ਭਾਜਪਾ ਨੇ ਉੱਥੇ ਜਿਹੜੇ ਸੂਬੇ ਦੇ ਹੱਕਾਂ ਤੇ ਡਾਕੇ ਮਾਰੇ, ਕਮਜ਼ੋਰ ਕੀਤਾ ਔਰ ਡੈਮੋਕ੍ਰੈਟਿਕ ਤਰੀਕੇ ਨਾਲ ਇਹ ਵਾਇਲੇਸ਼ਨ ਹੈ ਕਨਸਟੀਟਿਊਸ਼ਨ ਦੀ। ਬਾਕੀ ਜਿੱਥੋਂ ਤੱਕ ਗਵਰਨੈਂਸ ਦਾ ਮਾਮਲਾ ਹੈ, ਬੁਨਿਆਦੀ ਸਹੂਲਤਾਂ ਦਾ ਮਾਮਲਾ ਹੈ, ਐਜੂਕੇਸ਼ਨ, ਹੈਲਥ, ਪਾਣੀ, ਬਿਜਲੀ, ਉਹ ਤੇ ਆਮ ਆਦਮੀ ਪਾਰਟੀ ਨੇ ਬਿਹਤਰ ਕਰਕੇ ਦਿਖਾਇਆ। ਇਸ ਕਰਕੇ ਵਾਰ-ਵਾਰ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਉੱਥੇ ਚੁਣਦੇ ਆ।
ਲਾਸਟ ਸਵਾਲ, ਕਿਸਾਨੀ ਦਾ ਮੁੱਦਾ ਇਹਨਾਂ ਦਿਨਾਂ ਦੌਰਾਨ ਗਰਮ ਹੈ, ਕੀ ਦਿੱਲੀ ਚੋਣਾਂ 'ਚ ਵੀ ਕਿਸਾਨਾਂ ਦੀ ਗੱਲ ਉੱਭਰ ਰਹੀ ਹੈ?
ਡੈਫੀਨੇਟਲੀ। ਦੇਖੋ, ਕਿਸਾਨ ਤੇ ਸਾਰੇ ਦੇਸ਼ ਦਾ ਅੰਨਦਾਤਾ ਹੈ ਔਰ ਕਿਸਾਨੀ ਮੁੱਦਾ ਔਰ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਰੋਲ।